ਦਾ ਬਜਟ ਆਮਦਨ ਦੇ ਟੀਚੇ ਵਜੋਂ ਪ੍ਰਵਾਨ ਕੀਤਾ ਗਿਆ, ਜਿਸ ਵਿੱਚ ਨਗਰ ਕੌਂਸਲ ਖੰਨਾ ਨੂੰ ਮਿਤੀ ਅਠਾਈ ਦੋ ਦੋ ਹਜ਼ਾਰ ਪੱਚੀ ਤੱਕ ਛਿਆਲੀ ਛਿਹੱਤਰ ਪੁਆਇੰਟ ਅੱਸੀ ਲੱਖ ਰੁਪਏ ਦੀ ਆਮਦਨ ਪ੍ਰਾਪਤ ਹੋਈ ਅਤੇ ਮਾਹ ਮਾਰਚ ਦੋ ਹਜ਼ਾਰ ਪੱਚੀ ਦੌਰਾਨ ਨੌਂ ਸੌ ਚੌਵੀ ਪੁਆਇੰਟ ਛੱਤੀ ਲੱਖ ਹੋਰ ਆਮਦਨ ਹੋਣ ਦੀ ਆਸ ਹੈ। ਇਸ ਤਰ੍ਹਾਂ ਕੁੱਲ ਆਮਦਨ ਛਪੰਜਾ ਸੌ ਇੱਕ ਪੁਆਇੰਟ ਸੋਲਾਂ ਲੱਖ ਦੀ ਹੋ ਜਾਏਗੀ, ਜੋ ਕਿ ਪ੍ਰਮਾਣਿਤ ਬਜਟ ਦਾ ਇਕਾਨਵੇਂ ਪ੍ਰਤੀਸ਼ਤ ਬਣਦੀ ਹੈ, ਜਿਸ ਕਰਕੇ ਸਾਲ ਦੋ ਹਜ਼ਾਰ ਪੱਚੀ ਛੱਬੀ ਲਈ ਨਗਰ ਕੌਂਸਲ ਖੰਨਾ ਵੱਲੋਂ ਵੱਖ-ਵੱਖ ਮੱਦਾਂ ਤੇ ਲਗਭਗ ਬਹੱਤਰ ਬਹੱਤਰ ਪੁਆਇੰਟ ਪੰਜਾਹ ਲੱਖ ਰੁਪਏ ਆਮਦਨ ਵਜੋਂ ਤਜਵੀਜ਼ ਕੀਤੇ। ਅ, ਇਸ ਦਾ ਵਿਵਰਣ ਅੰਤਿਕਾ ਉਹਦੀ ਵਿੱਚ ਦਰਜ ਹੈ। ਆਮਦਨ ਅਤੇ ਖਰਚੇ ਸੰਬੰਧੀ ਮੁੱਖ ਮੱਦਾਂ ਦਾ ਵਾਧਾ ਘਾਟਾ ਨੀਚੇ ਲਿਖੇ ਅਨੁਸਾਰ ਹੈ। ਨੰਬਰ ਇੱਕ, ਵੈਟ ਜੀਐਸਟੀ ਤੋਂ ਪ੍ਰਾਪਤ ਆਮਦਨ। ਸਾਲ ਦੋ ਹਜ਼ਾਰ ਚੌਵੀ ਪੱਚੀ ਲਈ ਸਰਕਾਰ ਵੱਲੋਂ ਪ੍ਰਾਪਤ ਵੈਟ ਜੀਐਸਟੀ ਦੀ ਰਕਮ ਪੰਤਾਲੀ ਸੌ ਲੱਖ ਰੁਪਏ।
ਕਿਸੇ ਨੂੰ ਆਪਾਂ ਹੁਣ ਬੈਠ ਤੇ ਉਹ ਕਰੀਏ ਚਰਚਾ ਜਿੱਤੇ ਕਿਤੇ ਕੋਈ ਹੋਰ ਹੈ ਜੀ? ਹਾਂਜੀ, ਕਿਸੇ ਨੂੰ ਹੈਗਾ ਜੀ ਕਿਸੇ ਨੂੰ ਕੋਈ ਇਤਰਾਜ਼ ਬਜਟ ਦੀ ਮੀਟਿੰਗ 'ਚ? ਪਾਸ ਹੈ ਜੀ, ਪਾਸ। ਚਲੋ ਠੀਕ ਆ, ਸਾਰਿਆਂ ਦਾ ਤੁਹਾਡਾ ਧੰਨਵਾਦ। ਆਪਾਂ ਹੁਣ ਚਾਹ ਪੀ ਲਈਏ ਕਿ ਨਾਲ ਦੀ ਨਾਲ ਕਰ ਲਈਏ? ਹੈ ਜੀ? ਨਹੀਂ ਨਹੀਂ, ਚਾਰ ਵਜੇ ਨੂੰ ਤਾਂ ਹੋਣਾ, ਸਾਰੇ ਆਏ ਨੇ। ਉਹ ਚਲੋ ਪਤਾ ਕਰ ਲਓ ਨਾ, ਦੋ ਤਿੰਨ ਬੰਦੇ ਹੀ ਨੇ।